ਜੀ ਬਾਈ, ਹੱਥ ਬੰਨ੍ਹ ਕੇ ਬੇਨਤੀ ਹੈ ਸਾਰਿਆਂ ਮੂਹਰੇ ਵੀ ਆਹ ਬੰਦੇ ਦੀ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ। ਆਪਾਂ ਨੂੰ ਪਹਿਲਾਂ ਇਹਨੇ ਬਹੁਤ ਠੱਗ ਲਿਆ ਤੇ ਹੁਣ ਨਾ ਠੱਗਿਆ ਜਾਵੇ ਕੋਈ। ਆ ਕਿਸੇ ਦੀ ਝੋਟੀ ਮਰ ਗਈ ਤੇ ਕਹਿੰਦਾ, ਬਾਈ ਜੀ ਇਹਨੂੰ ਰੁਪਈਏ ਪਾ ਦਿਓ, ਕਹਿੰਦਾ ਇਹਦੀ ਝੋਟੀ ਮਰ ਗਈ ਬਿਜਲੀ ਨਾਲ ਲੱਗ ਕੇ। ਮੈਂ ਸਕੈਨਰ ਚੈੱਕ ਕੀਤਾ ਬਾਈ, ਜਦੋਂ ਪੂਰੇ ਪ੍ਰੂਫ ਧਰੂਆਂ ਤੁਹਾਡੇ ਮੂਹਰੇ, ਇਹ ਸਕੈਨਰ ਇਹਦਾ ਆਪਦਾ ਹੀ ਹੈ। ਕਿਸੇ ਦਾ ਕੱਟਾ ਮਰ ਜੇ, ਕਿਸੇ ਦੀ ਕੱਟੀ ਮਰ ਜੇ, ਸਾਰੇ ਪਿੰਡ 'ਚ ਤੁਰਿਆ ਫਿਰਦਾ ਪਤੰਦਰ, ਉਹਦੀ ਜਾ ਕੇ ਪਾ ਕੇ ਵੀਡੀਓ ਜੀ ਤੇ ਸਕੈਨਰ ਆਪਦਾ ਲਾ ਦਿੰਦਾ ਹੈ। ਤੁਸੀਂ ਦੇਖਿਓ ਯਾਰ, ਆਹ ਸਕੈਨਰ ਇਹਦਾ ਅੱਗੇ ਆਪਦਾ ਆ ਗਿਆ, ਠੀਕ ਹੈ ਨਾ? ਆਹ ਸਕੈਨਰ ਇਹਦਾ ਆਪਦਾ, ਕਹਿੰਦਾ ਮੈਨੂੰ 100 ਰੁਪਿਆ ਦਿਓ, ਮੈਂ ਤੁਹਾਨੂੰ ਇੱਕ ਇੰਸਟਾਗ੍ਰਾਮ ਤੇ ਫੋਲੋਵਰ ਵਧਾਉਣ ਵਾਲੀ ਤਕਨੀਕ ਦੱਸਦਾ, ਠੀਕ ਹੈ ਨਾ? ਦੋਨੇ ਸਕੈਨਰ ਮਿਲਾ ਕੇ ਦੇਖ ਲਓ ਬਾਈ, ਇੱਕੋ ਹੀ ਆ। ਐਵੇਂ ਕਿਸੇ ਦੀ ਮਦਦ ਨਹੀਂ ਕਰਦਾ, ਕਿਸੇ ਦੀ ਉਹ ਨਹੀਂ ਕਰਦਾ, ਦੋਨੇ ਸਕੈਨਰ ਇਹਦੇ ਆਪਦੇ ਆ। ਐਵੇਂ ਨਾ ਭਰਾਵੋ ਆਪਣਾ ਭਰਾ ਲੁੱਟਿਆ ਜਾਵੇ ਕੋਈ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਬਾਹਰਲੇ ਮੁਲਕਾਂ ਵਾਲਿਆਂ ਨੇ ਇਹਨੂੰ ਬਹੁਤ ਰੁਪਿਆ ਘੱਲਿਆ ਯਾਰ, ਮੈਂ ਆਪ ਸਾਡੇ ਜਵਾਕਾਂ ਨੂੰ ਕਹਿ ਕੇ ਇਹਨੂੰ ਰੁਪਈਏ ਘੱਲੇ ਆ। ਮੈਨੂੰ ਇਹ ਬਲੌਕ ਮਾਰ ਗਿਆ ਮੇਰਾ ਵੀਰ। ਕੋਈ ਨਹੀਂ ਪੁੱਤ ਮੇਰਿਆ, ਜਿਹੜੀ ਭਾਬੀ ਨੂੰ ਕਹਿਣਾ ਹੁੰਦਾ, ਭਾਬੀ ਜੀ ਮੈਂ ਤੇਰਾ ਬਹੁਤ ਵੱਡਾ ਫੈਨ ਹੈ, ਅਸੀਂ ਵੀ ਉਹਦੀ ਆਈਡੀ ਤੋਂ ਤੇਰੀਆਂ ਵੀਡੀਓ ਡਾਊਨਲੋਡ ਕੀਤੀਆਂ। ਜੇ ਕਹਿਣ ਲੱਗਿਆ ਵੀ ਨਹੀਂ ਮੈਂ ਇਹ ਗੱਲ ਆਖੀ, ਤਾਂ ਬਾਈ ਮੇਰਿਆ ਅਸੀਂ ਕਮੈਂਟ ਲਾ ਕੇ ਵੀਡੀਓ ਪਾਵਾਂਗੇ, ਠੀਕ ਹੈ ਗੱਲ ਕਿ ਨਹੀਂ? ਤੇ ਆ ਫੋਰਡ ਟਰੈਕਟਰ ਬਾਈ ਐਵੇਂ ਨਹੀਂ ਬਣਿਆ। ਕਹਿੰਦਾ ਹੁੰਦਾ ਸੀ ਮੈਂ ਤਾਂ 150 ਦੀ ਦਿਹਾੜੀ ਲਾ ਕੇ ਆਉਣਾ, 250 ਦੀ ਦਿਹਾੜੀ ਲਾ ਕੇ ਆਉਣਾ। ਆਈਫੋਨ ਐਵੇਂ ਨਹੀਂ ਬਣਿਆ ਬਾਬੇ। ਬਾਹਰਲੇ ਮੁਲਕ ਵਾਲੇ ਵਿਚਾਰੇ ਆਪਣੇ ਭੋਲੇ ਭਾਲੇ ਆ, ਉਹਨਾਂ ਨੇ ਇਹ ਬੰਦੇ ਨੂੰ ਫੁੱਲ ਮਦਦ ਕੀਤੀ ਹੈ, ਫੁੱਲ ਸਪੋਰਟ ਕੀਤੀ ਹੈ, ਪਰ ਇਹਨੇ ਇੱਕ ਵੀ ਕਿਸੇ ਦੇ ਦਿਹਾੜੀ ਨਹੀਂ ਲਾਈ। ਮੇਰੀ ਇਹ ਪਿੰਡ 'ਚ ਗੱਲ ਹੋਈ ਆ। ਪਹਿਲਾਂ ਇਹ ਕੰਜਰ ਦਾ ਖਾ ਕੇ ਚੌਂਚਾ, ਉਹਦਾ ਦੂਜੇ ਦਾ ਸਰਫ ਦਾ, ਉਦੋਂ ਤਾਂ ਇਹ ਬਚ ਗਿਆ, ਠੀਕ ਹੈ ਗੱਲ ਕਿ ਨਹੀਂ? ਉਦੋਂ ਵੀ ਹਸਪਤਾਲ ਦੇ ਜਿਆਵੜਾ, ਮੈਨੂੰ ਐ ਹੋ ਗਿਆ, ਮੈਨੂੰ ਐ ਹੋ ਗਿਆ, ਮੈਨੂੰ ਐ ਹੋ ਗਿਆ, ਬਹੁਤ ਰੁਪਈਏ ਉਦੋਂ ਇਹਨੇ ਉਹ ਕੀਤੇ। ਹੁਣ ਇਹ ਬਿਨਾਂ ਮਤਲਬ ਨਟ ਖਾਈ ਜਾਂਦਾ ਯਾਰ। ਆਹ ਬੇਬੇ ਦੇ ਸਿਰ ਤੇ ਦੇਖ ਉਹ ਧਰੀ ਬੈਠਾ। ਪਹਿਲਾਂ ਤਾਂ ਪੂਰੀ ਇਹਨੇ 5 ਸਾਲ ਬਾਪੂ ਦਾ ਕੰਬਲ ਨਹੀਂ ਛੱਡਿਆ। ਹੁਣ ਇਹਨੇ ਮੈਨੂੰ ਲੱਗਦਾ ਬੇਬੇ ਮਾਰ ਕੇ ਤੇ ਬੇਬੇ ਦੀ ਚੁੰਨੀ ਰੱਖਣੀ ਆਪਦੇ ਸਿਰ ਤੇ, ਹਨਾ? ਯਾਰ ਮੈਨੂੰ ਸਮਝ ਨਹੀਂ ਆਉਂਦੀ ਵੀ ਇਹ ਆਪ ਤਾਂ ਪਾਗਲ ਹੈਗਾ ਹੀ ਹੈਗਾ। ਮਾਤਾ ਤੂੰ ਤਾਂ ਸਿਆਣੀ ਐ, ਜੇ ਕਰੰਟ ਲੱਗ ਗਿਆ ਕਿਸੇ ਥਾਂ ਦੀ ਨਹੀਂ ਰਹਿਣੀ। ਐਡਾ ਇਮੋਸ਼ਨਲ ਕਰਦਾ ਬੰਦਾ ਯਾਰ, ਮੈਂ ਨਾ ਦੁਨੀਆ ਛੱਡ ਦਿਓ। ਮੈਂ ਇਹਦੀ ਵੀਡੀਓ ਵੀ ਲਾਉਣਾ ਮਗਰ, ਜਿਹੜੀ ਕਹਿੰਦਾ ਵੀ ਆ ਕੱਟੀ ਮਰ ਗਈ ਕਿਸੇ ਦੀ, ਦੇਖੀ ਜਾਇਓ। ਰੋ ਕੇ ਵੀਡੀਓ ਪਾਉਣੀ ਯਾਰ, ਇਹਦਾ ਫਿਤਰਤ ਬਣ ਗਈ ਇਹਦੀ ਯਾਰ। ਵੀਡੀਓ ਤੁਹਾਡੇ ਕਮੈਂਟ ਬਾਕਸ ਖੁੱਲ੍ਹਾ ਹੈ, ਜੋ ਮਰਜ਼ੀ ਲਿਖ ਦਿਓ ਮੇਰੇ ਭਰਾਵੋ ਇਹਦੇ ਖਿਲਾਫ। ਜਿਹੜੇ ਜੇ ਕਿਸੇ ਤੋਂ ਰੁਪਈਏ ਲੈਤੇ ਆ, ਉਹ ਵੀ ਮੈਨੂੰ ਜ਼ਰੂਰ ਦੱਸਿਓ ਮੇਰਾ ਭਰਾ, ਠੀਕ ਹੈ ਨਾ? ਤੇ ਆਜੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆ ਨਾ ਕੋਲ ਕਿਸੇ ਵੀਰ ਦਾ ਪੱਖਾ ਚੱਲਦਾ ਰਹਿ ਗਿਆ, ਪਰਿਵਾਰ ਨਰਮ ਹੀ ਆ ਯਾਰ। ਆ ਕੱਟੀ ਲਈ ਸੀ ਇੱਕ ਉਹਨਾਂ ਮੰਨ ਲਾ 5-7 ਹਜ਼ਾਰ ਦੀ ਲਈ ਸੀ ਤੇ ਪਾਲੀ ਸੀ ਕਾਫੀ ਟਾਈਮ ਤੋਂ ਪਹਿਲਾਂ, ਹਨਾ। ਤੇ ਯਾਰ ਇਹ ਮਰ ਚੁੱਕੀ ਆ, ਠੀਕ ਹੈ। ਇਹਨੂੰ ਕਰੰਟ ਬਹੁਤ ਜ਼ਿਆਦਾ ਇੱਥੋਂ ਲਾ ਪੱਖੇ ਨਾਲ ਅਣਗਹਿਲੀਆਂ ਨਾ ਕਰਿਆ ਕਰੋ। ਤੇ ਜੇ ਕੋਈ ਵੀ ਹੈਲਪ ਕਰਨਾ ਚਾਹੁੰਦਾ ਆ ਤਾਂ ਜਰੂਰ ਦੱਸਿਓ, ਮੈਂ ਸਕੈਨਰ ਨਾਲ ਲਾ ਦਿੰਦਾ ਮੇਰਾ ਵੀਰ, ਠੀਕ ਆ। ਜੇ ਤੁਸੀਂ ਉਹਦੇ ਤੇ ਹੈਲਪ ਕਰੋਗੇ ਤੇ ਆਪਾਂ ਇਹਨਾਂ ਦੇ ਪਰਿਵਾਰ ਨੂੰ ਦੇ ਦਾਂਗੇ ਮੇਰਾ ਵੀਰ। ਬਾਕੀ thank you.